ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਸੂਰਜ ਨੇ ਆਪਣੀ ਫੇਰ ਆਪਣਾ ਤਾਪ ਦਿਖਾਉਣਾ ਸ਼ੁਰੂ ਕਰਤਾ। ਤਕਰੀਬਨ ਗੱਲ ਕਰਦੇ ਲੁਧਿਆਣਾ ਦੀ, ਲੁਧਿਆਣਾ ਦੇ ਵਿੱਚ ਜਿਹੜਾ ਤਾਪਮਾਨ ਇਸ ਟਾਈਮ 45 ਡਿਗਰੀ ਸੈਲਸੀਅਸ ਚੱਲ ਤਾਂ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਿਆ। ਤਾਂ 45 ਡਿਗਰੀ ਟੈਂਪਰੇਚਰ ਨਾਲ ਜਿੱਥੇ ਆਮ ਲੋਕਾਂ ਦਾ ਬਾਹਰ ਨਿਕਲਣਾ, ਜਨ ਜੀਵਨ ਅਸਤ ਵਿਅਸਤ ਹੋ ਗਿਆ, ਉਸ ਦੇ ਨਾਲ ਜਿਹੜੇ ਬੇਜ਼ੁਬਾਨ ਪੰਛੀ ਆ ਉਹਨਾਂ ਦਾ ਵੀ ਬੇਹਾਲ ਹੈ। ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਤਪਦੀ ਧੁੱਪ ਦੇ ਵਿੱਚ ਜਿਹੜੀ ਆਪਣੀ ਪਿਆਸ ਬੁਝਾਉਣ ਲਈ ਬੇਜ਼ੁਬਾਨ ਪੰਛੀ ਵੀ ਪਾਣੀ ਪੀਣ ਲਈ ਜਿਹੜੀ ਇੱਕ ਜਗ੍ਹਾ ਦੇ ਉੱਪਰ ਸਪੈਸ਼ਲ ਇੱਥੇ ਆਉਂਦੇ ਆ ਤੇ ਪਾਣੀ ਪੀ ਕੇ ਆਪਣੀ ਪਿਆਸ ਬੁਝਾ ਰਹੇ ਆ। ਤਾਂ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਆਪਣੇ ਆਲੇ ਦੁਆਲੇ ਬੇਜ਼ੁਬਾਨ ਜਾਨਵਰ ਪੰਛੀਆਂ ਵਾਸਤੇ ਕਿਸੇ ਨਾ ਕਿਤੇ ਪਾਣੀ ਦਾ ਇੰਤਜ਼ਾਮ ਜ਼ਰੂਰ ਰੱਖਣਾ ਚਾਹੀਦਾ। ਜਿਸ ਤਰ੍ਹਾਂ ਦੀ ਪੰਜਾਬ ਤੇ ਉੱਤਰ ਭਾਰਤ ਦੇ ਵਿੱਚ ਜਿਹੜੀ ਇਸ ਟਾਈਮ ਲੂ ਪੈਂਦੀ ਜਿਹੜੀ ਗਰਮੀ ਪੈ ਰਹੀ ਹੈ, ਜਿਸ ਤਰ੍ਹਾਂ ਆਮ ਜੀਵਨ ਅਸਤ ਵਿਅਸਤ ਹੋ ਚੁੱਕਾ ਤੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਬੇਹਾਲ ਹੋ ਚੁੱਕਾ, ਤਾਂ ਜਿਹੜੀ ਇਸ ਟਾਈਮ ਜਿਹੜੀ ਧੁੱਪ ਪੈ ਰਹੀ ਹੈ ਉਹ ਬਿਲਕੁਲ ਜਿਹੜਾ ਤੁਹਾਡੀ ਸਕਿਨ ਨੂੰ ਉਹ ਬਿਲਕੁਲ ਬਰਨ ਕਰ ਰਹੀ ਹੈ, ਸਾੜ ਰਹੀ ਹੈ। ਤੇ ਅਗਰ ਤੁਸੀਂ ਵੀ ਘਰੋਂ ਬਾਹਰ ਨਿਕਲਦੇ ਹੋ ਤਾਂ ਹਮੇਸ਼ਾ ਅੱਖਾਂ ਦੀ ਅੱਗੇ ਤੁਸੀਂ ਆਪਣਾ ਚਸ਼ਮਾ ਔਰ ਇਸ ਦੇ ਨਾਲ ਹੀ ਕੁਛ ਉੱਪਰ ਕੱਪੜਾ ਲੈ ਕੇ ਨਿਕਲੋ। ਅਗਰ ਤੁਹਾਨੂੰ ਬਹੁਤ ਹੀ ਜ਼ਰੂਰੀ ਹੋਵੇ ਤਾਂ ਹੀ ਘਰੋਂ ਬਾਹਰ ਨਿਕਲੋ। ਤੇ ਗੱਲਬਾਤ ਕਰ ਜਿਹੜੇ ਲੋਕ ਇੱਥੇ ਆਮ ਪਾਰਕ 'ਚ ਘੁੰਮਣ ਦੀ ਗੱਲਬਾਤ ਕਰਦੇ ਆ। ਕਹਾਂ ਸੇ ਆ ਭਈਆ?
अयोध्या से आए हैं।
कितनी गर्मी है ऐसे?
गर्मी है, बहुत है।
गर्मी काफ़ी है।
हाँ, गर्मी तो है।
कैसे फिर कैसे घूम रहे हो ऐसे अभी आज गर्मी में?
अब थोड़ा हवा चल रही है यहाँ तो इसलिए थोड़ा अच्छा लग रहा है।
गर्मी तेज है?
गर्मी तो तेज़ है।
आप कहाँ से आए हैं? अयोध्या से।
सब, हाँ, सब लोग हैं।
कितनी गर्मी कितनी पड़ रही है?
बहुत गर्मी है।
अयोध्या में भी इतनी गर्मी है?
हाँ, है वहीं।
इतनी ये पंजाब में ज़्यादा गर्मी है?
यहाँ हल्का डिफरेंस है, थोड़ा बहुत डिफरेंस है ज़्यादा नहीं।
ऐसे यहाँ कम है, वहाँ बहुत है गांव में।
फिर कैसे निकल अब घूमने आए हो कैसे?
अब आए हैं, अगर
प्यास
अब थोड़ा घूमने,
इतनी दूर से आए हैं तो हम लोग कहे घूम लें।
गर्मी ज़्यादा पड़ रही है, बाहर निकलना मुश्किल है अभी।
हाँ।
अभी तो बहुत मुश्किल है।
हाँ, वो तो है, लेकिन अब बहुत मुश्किल है, लेकिन अब क्या करें, इतनी दूर से आए हैं तो।
गर्मी भी थोड़ी।
हाँ।
ਸੋ ਕਿਤੇ ਨਾ ਕਿਤੇ ਜਿਹੜਾ ਗਰਮੀ ਦਾ ਮਾਹੌਲ ਹੈ, ਇਸ ਟਾਈਮ ਮੌਸਮ ਚੱਲ ਰਿਹਾ, 45 ਡਿਗਰੀ ਜਿਹੜਾ ਸੈਲਸੀਅਸ ਟੈਂਪਰੇਚਰ ਚੱਲ ਰਿਹਾ, ਤੇ ਕਿਤੇ ਨਾ ਕਿਤੇ ਜਿਹੜੇ ਆਮ ਜਿਹੜੇ ਲੋਕੀ ਵੀ ਜਿਹੜੇ ਆ ਕਾਫੀ ਬੇਹਾਲ ਹੁੰਦੇ ਆ। ਅਸੀਂ ਹਰ ਜਗ੍ਹਾ 'ਤੇ ਜਿਹੜੇ ਪਰਿਆਵਰਨ ਨੂੰ ਬਚਾਉਣ ਵਾਲੇ ਲੋਕ ਤੇ ਲੋਕਾਂ ਦੇ ਇਸ ਟਾਈਮ ਜਿਹੜਾ ਪਾਣੀ ਦੇ ਪਿਆਸ ਵਾਸਤੇ ਲੋਕਾਂ ਨੇ ਜਗ੍ਹਾ ਜਗ੍ਹਾ ਦੇ ਉੱਪਰ ਪਾਣੀ ਲੋਕਾਂ ਦੀ ਪਿਆਸ ਬੁਝਾਉਣ ਵਾਸਤੇ ਘੜੇ ਵੀ ਲਗਾ ਦਿੱਤੇ ਗਏ ਆ। ਇਸ ਦੇ ਨਾਲ ਹੀ ਵਾਟਰ ਕੂਲਰ ਦੇ ਇੰਤਜ਼ਾਮ ਵੀ ਕੀਤੇ ਹੈਗੇ ਤਾਂ ਕਿ ਜਿਹੜੇ ਲੋਕ ਬਾਹਰ ਘੁੰਮਣ ਆਉਂਦੇ ਆ ਤੇ ਉਹਨਾਂ ਨੂੰ ਗਰਮੀ ਤੋਂ ਰਾਹਤ ਪਾਉਣ ਲਈ ਪਾਣੀ ਜਾਂ ਠੰਡਾ ਪਾਣੀ ਮਿਲ ਸਕੇ। ਕਿਤੇ ਨਾ ਕਿਤੇ ਇਸ ਟਾਈਮ ਉੱਤਰ ਭਾਰਤ ਦੇ ਵਿੱਚ ਇੱਕ ਵਾਰੀ ਫੇਰ ਗਰਮੀ ਨੇ ਆਪਣਾ ਕਹਿਰ ਬਰਪਾਣਾ ਸ਼ੁਰੂ ਕਰ ਦਿੱਤਾ। ਤਕਰੀਬਨ ਅੱਜ ਲੁਧਿਆਣਾ ਵਿਖੇ ਤਕਰੀਬਨ 45 ਡਿਗਰੀ ਸੈਲਸੀਅਸ ਦਾ ਟੈਂਪਰੇਚਰ ਰਿਕਾਰਡ ਕੀਤਾ ਜਾ ਰਿਹਾ। ਕਾਫੀ ਜਿਹੜੀ ਹੈ ਇਸ ਤਰ੍ਹਾਂ ਹਵਾਵਾਂ ਜਿਹੜੀਆਂ ਚੱਲਦੀਆਂ, ਉਹ ਵੀ ਅੱਗ ਵਰਪਾਉਂਦੀਆਂ ਜਿਹੜੀਆਂ ਹਵਾਵਾਂ ਚੱਲਦੀਆਂ। ਇਸ ਦੇ ਨਾਲ ਹੀ ਜਿਹੜੀ ਸੂਰਜ ਦੇਵਤਾ ਨੇ ਵੀ ਆਪਣਾ ਪੂਰਾ ਰੂਪ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਤਕਰੀਬਨ 45 ਡਿਗਰੀ ਸੈਲਸੀਅਸ ਟੈਂਪਰੇਚਰ ਜਿਹੜਾ ਰੂਪ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸ ਤਰ੍ਹਾਂ ਬਾਹਰ ਜਿਹੜੇ ਲੋਕ ਫਿਰ ਆਉਂਦੇ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਆਮ ਲੋਕਾਂ ਵਾਸਤੇ, ਜਿਹੜੇ ਬੇਜ਼ੁਬਾਨ ਪੰਛੀ ਵਾਸਤੇ ਵੀ ਲੋਕਾਂ ਨੇ ਆਪ ਉਹਨਾਂ ਦੇ ਪਾਣੀ ਦੇ ਪੀਣ ਦੇ ਇੰਤਜ਼ਾਮ ਕੀਤੇ। ਆਓ ਗੱਲਬਾਤ ਕਰਦੇ ਹੋ ਲੋਕਾਂ ਨਾਲ, ਕਿਸ ਤਰ੍ਹਾਂ ਦੀ ਗਰਮੀ ਪੈ ਰਹੀ, ਕਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਆ। गर्मी पड़ रही है बुरी, बहुत मजबूरी, धक्का भी खेलना पड़ा है।
बहुत ज़्यादा जी। हाँ जी, बहुत ज़्यादा।
कोई मदद करने वाला कोई भी नहीं है साथ में?
और कौन मदद करेगा?
मदद कर रहे हैं। गर्मी पड़ रही खूब।
बहुत ज़्यादा जी।
ਸੋ ਗਰਮੀ ਜਿਹੜਾ ਅੰਦਰ ਤੁਸੀਂ ਦੇਖ ਸਕਦੇ ਹੋ, ਮਜ਼ਦੂਰ ਵੀ ਆ ਜਿਹੜਾ ਉਹ ਆਪਣੇ ਘਰ ਦਾ ਚੂਲ੍ਹਾ ਚਲਾਉਣ ਵਾਸਤੇ ਇੰਨੀ ਕੜੀ ਧੁੱਪ ਦੇ ਵਿੱਚ ਵੀ ਅਗਲਾ ਕੰਮ, ਲੇਬਰ ਦਾ ਕੰਮ ਕਰ ਰਿਹਾ। ਤਾਂ ਲਗਾਤਾਰ ਜਿਹੜੀ ਧੁੱਪ ਹੈ 45 ਡਿਗਰੀ, ਖਾਸ ਕਰਕੇ ਲੁਧਿਆਣੇ ਵਿੱਚ 45 ਡਿਗਰੀ ਇਸ ਟਾਈਮ ਜਿਹੜਾ ਅੱਜ ਦਾ ਜਿਹੜਾ ਟੈਂਪਰੇਚਰ ਹੈ ਉਹ ਚੱਲਦਾ ਆ ਰਿਹਾ। ਕਾਫੀ ਜਿਹੜੀ ਗਰਮੀ ਹੈ, ਕਾਫੀ ਗਰਮੀ ਪੈ ਰਹੀ ਹੈ। ਤਾਂ ਲੋਕਾਂ ਦਾ ਜਿਹੜਾ ਸੜਕ 'ਤੇ ਜਿਹੜਾ ਰੈੱਡ ਲਾਈਟ 'ਤੇ ਰੁਕਦੇ ਆ, ਉੱਥੇ ਵੀ ਉਹਨਾਂ ਦਾ ਰੁਕਣਾ ਵੀ ਥੋੜ੍ਹਾ ਦੁਸ਼ਵਾਰ ਹੋ ਰਿਹਾ। ਕਾਫੀ ਗਰਮੀ ਪੈ ਰਹੀ, ਸਿੱਧੀ ਧੁੱਪ ਉਹਨਾਂ ਦੇ ਸਿਰ 'ਤੇ ਪੈ ਰਹੀ ਹੈ। ਕਿਤੇ ਨਾ ਕਿਤੇ ਜਿਹੜਾ ਲੋਕ ਜਾ ਰਹੇ ਆ। ਭਾਜੀ, ਕਿੰਨੀ ਗਰਮੀ ਪੈ ਰਹੀ ਹੈ?
ਭਾਜੀ, ਬਹੁਤ ਗਰਮੀ ਹੈ ਜੀ,
ਬਹੁਤ ਜ਼ਿਆਦਾ ਜੀ।
ਮੁਸ਼ਕਲ ਹੋ ਰਿਹਾ ਕੰਮ ਤੇ ਨਿਕਲਣਾ, ਰੋਟੀ ਵੀ ਚਲਾਣੀ ਹੈ।
ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ। ਬਿਲਕੁਲ ਬਿਲਕੁਲ ਸਰ, ਹੁਣ ਦੇਖੀਏ ਕੀ ਕਰੀਏ।
ਅੱਜ ਬਹੁਤ ਜ਼ਿਆਦਾ ਗਰਮੀ,
ਕਿਸ ਤਰ੍ਹਾਂ ਦੀ ਗਰਮੀ ਕਾਫੀ ਹੈ, ਬਹੁਤ ਬੁਰਾ ਹਾਲ ਹੈ।
ਅੱਜ ਬਹੁਤ ਗਰਮੀ ਹੈ ਜੀ, ਬਹੁਤ ਬੁਰਾ ਹਾਲ ਹੈ ਬਾਬੂ ਜੀ। ਹਾਂਜੀ।
45 ਡਿਗਰੀ ਹੋਊਗਾ ਟੈਂਪਰੇਚਰ ਦਾ।
ਹਾਂਜੀ ਹਾਂਜੀ।
45 45 ਹੋਊਗਾ ਜੀ।
ਮੈਂ
ਇਹ ਸਭ ਰੋਟੀ ਕਮਾਣੀ ਹੈ ਨਾ, ਰੋਟੀ ਕਮਾਉਣ ਤਾਂ ਜਾਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਮਾਣੀ ਆ ਹੁਣ।
ਡਾਕਟਰ ਕਹਿੰਦਾ ਵੀ ਆਪਣਾ ਫਿਰ ਵੀ ਸਿਹਤ ਦਾ ਧਿਆਨ ਰੱਖੋ, ਹਵਾ ਗਰਮ।
ਹੂੰ ਹੂੰ ਹੁਣ ਦੇਖੋ ਜੀ, ਪਾਣੀ ਪੂਣੀ ਸਭ ਕੁਝ ਰੱਖਿਆ ਹੈ, ਪੰਖਾ ਅੱਜ ਲਵਾ ਲੈਣਾ, ਕੀ ਕਰੀਏ ਹੁਣ ਦੱਸੋ।
ਹੈਲੋ।
ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਵੀ ਜਿਹੜੀ ਲੋਕੀ ਰਾਈਟ ਲਾਈਟ ਰੁਕਦੇ, ਬੜਾ ਬੁਰਾ ਹਾਲ ਹੁੰਦਾ। ਲੋਕੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ 45 ਡਿਗਰੀ ਟੈਂਪਰੇਚਰ 'ਤੇ ਲੋਕੀ ਜਿਹੜੇ ਇਸ ਟਾਈਮ ਕੰਮਾਂ 'ਤੇ ਜਾ ਰਹੇ ਆ, ਪਰਿਵਾਰ ਵੀ ਪਾਲਣਾ ਆ, ਲੇਕਿਨ ਕਿਤੇ ਨਾ ਕਿਤੇ ਜਿਹੜਾ ਉੱਤਰ ਭਾਰਤ ਦੇ ਵਿੱਚ ਲਗਾਤਾਰ ਜਿਹੜੀ 2 ਦਿਨ ਤੋਂ ਜਿਹੜੀ ਆ ਅੱਗ ਵਰਵਾਉਂਦੀ ਜਿਹੜੀ ਗਰਮੀ ਪੈ ਰਹੀ ਹੈ, ਤਾਂ ਲੋਕਾਂ ਦਾ ਘਰੋਂ ਤੋਂ ਜਿਹੜੇ ਨਿਕਲਣਾ ਕਈਆਂ ਦਾ ਮੁਸ਼ਕਲ ਹੋ ਚੁੱਕਾ। ਤੇ ਇਸ ਦੇ ਨਾਲ ਜਿਹੜਾ ਨੇ ਲੋਕਾਂ ਨੇ ਕੰਮਾਂ ਕਾਰਾਂ ਜਾਣਾ ਆ, ਤੇ ਉਹ ਵੀ ਆਪਣੇ ਕੰਮਾਂ ਲਈ ਇਸ 45 ਡਿਗਰੀ ਦਾ ਟੈਂਪਰੇਚਰ ਚੱਲਦਾ ਪਿਆ ਲੁਧਿਆਣੇ ਦਾ, ਇਸ ਟਾਈਮ ਨਿਕਲਦੇ ਪਏ ਆ, ਆਪਣੇ ਕੰਮਾਂ ਨੂੰ ਜਾ ਰਹੇ ਆ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਸ਼ਹਿਰ ਦੀਆਂ, ਇੱਥੇ ਕਾਫੀ ਟੈਂਪਰੇਚਰ ਵੀ ਕਾਫੀ ਹੋ ਚੁੱਕਾ ਹੈ ਤੇ ਲੋਕ ਆਪਣੇ ਕੰਮਾਂ ਨੂੰ ਜਾ ਰਹੇ ਆ, ਲੇਕਿਨ ਕਿਤੇ ਨਾ ਕਿਤੇ ਜਿਹੜਾ ਟੈਂਪਰੇਚਰ ਹੈ ਉਹ ਆਏ ਦਿਨ ਜਿਹੜਾ ਵੱਧਦਾ ਜਾ ਰਿਹਾ। ਤਾਂ ਗੱਲਬਾਤ ਕਰਦੇ ਇੱਕ ਦੋ ਬੰਦੇ ਨਾਲ ਹੋਰ, ਕਿਉਂਕਿ ਲਗਾਤਾਰ ਗਰਮੀ ਦਾ ਜਿਹੜਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ। ਗੱਲਬਾਤ ਕੋਸ਼ਿਸ਼ ਕਰਦੇ ਹਾਂ ਕਿੰਨੀ ਗਰਮੀ ਪੈ ਰਹੀ ਹੈ ਲਗਾਤਾਰ, ਜਿਹੜੀ ਗਰਮੀ ਦਾ ਆਪਣਾ कितनी गर्मी पड़ रही है?
सर, गर्मी तो बहुत ज़्यादा पड़ रही है सर, बहुत ज़्यादा सर।
बहुत गर्मी पड़ रही है, हेलमेट पहनना मुश्किल भी हो गया।
<laughs> बहुत ज़्यादा सर, गर्मी बहुत ज़्यादा है।
हाँ, तो कहाँ से आ रहे हो, कहाँ जाना है?
जाना है सर काम पे।
गर्मी काफ़ी पड़ रही है।
बहुत ज़्यादा गर्मी पड़ रही है सर।
ਸੋ ਤੁਸੀਂ ਦੇਖ ਸਕਦੇ ਹੋ ਕਾਫੀ ਗਰਮੀ, ਮਤਲਬ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੈ। ਗਾਲ ਕੋਸ਼ਿਸ਼ ਕਰਨ ਦੀ ਆ। ਬਾਈ, ਕਿੰਨੀ ਗਰਮੀ ਪੈ ਰਹੀ ਹੈ? ਕਿੰਨੀ ਗਰਮੀ ਹੈ?
ਗਰਮੀ ਤਾਂ ਬਹੁਤ ਜ਼ਿਆਦਾ ਜੀ, ਬਹੁਤ ਬੁਰਾ ਲੋਕ।
ਬੁਰਾ ਹਾਲ ਹੈ, ਰੋਟੀ ਵੀ ਕਮਾਣੀ ਤਾਂ ਵੀ ਨਿਕਲਣਾ ਜ਼ਰੂਰੀ ਹੈ।
ਹੋਰ ਰੋਟੀ ਪਿੱਛੇ ਹੀ ਆਉਣਾ ਜੀ।
ਕਿਤਾ ਪਾਣੀ ਇੰਤਜ਼ਾਮ ਕੀਤਾ ਆਪਣਾ ਤੁਸੀਂ?
ਪਾਣੀ ਰੱਖਿਆ ਹੀ ਆ ਨਾਲ।
ਰੱਖਿਆ।
ਹਾਂ,
ਕਿੰਨੀ ਕਿੰਨੀ ਦੇਰ ਬਾਅਦ ਪਾਣੀ ਪੀ ਰਹੇ ਹੋ?
ਪਾਣੀ 10 ਅੱਧਾ ਘੰਟੇ ਬਾਅਦ ਪਾਣੀ ਪੀਣਾ ਹੀ ਪੀਣਾ।
ਨਾਲ ਪੀ ਰਹੇ ਪਾਣੀ। ਕਾਫੀ ਗਰਮੀ ਪੈ ਰਹੀ ਹੈ।
ਹੋਰ।
ਕਿੰਨੀ ਗਰਮੀ ਪੈ ਰਹੀ ਹੈ?
गर्मी तो बहुत ज़्यादा पड़ रही है, बहुत ज़्यादा गर्मी पड़ रही है।
ਜ਼ਿਆਦਾ ਗਰਮੀ ਪੈ ਰਹੀ ਹੈ, ਨਿਕਲਣਾ ਮੁਸ਼ਕਿਲ ਹੋਇਆ।
हमेशा से इस साल ज़्यादा ही गर्मी है।
ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲੁਧਿਆਣੇ ਦੀਆਂ, ਜਿੱਥੇ ਗਰਮੀ ਜਿਹੜਾ ਤਕਰੀਬਨ ਲੁਧਿਆਣਾ ਟੈਂਪਰੇਚਰ ਹੈ 45 ਡਿਗਰੀ ਹੋ ਚੁੱਕਾ ਹੈ। ਤਾਂ ਜਿਹੜੇ ਲੋਕ ਵੀ ਨਿਕਲਦੇ ਆਪਣੀ ਮਜਬੂਰੀ ਨਾਲ ਕੰਮਾਂ ਤੋਂ ਨਿਕਲਦੇ ਪਏ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮੌਸਮ ਵਿਭਾਗ ਨੇ ਜਿਹੜਾ ਯੈਲੋ ਅਲਰਟ ਕੀਤਾ ਸੀ, ਉਸ ਦੇ ਨਾਲ ਹੀ ਗਰਮੀ ਹੋਰ ਵਧਣ ਦੀ ਵੀ ਗੱਲ ਆਖੀ ਸੀ। ਤੋ ਲੁਧਿਆਣੇ ਵਿੱਚ ਲਗਾਤਾਰ ਜਿਹੜਾ ਮੌਸਮ ਦਾ ਜਿਹੜਾ ਟੈਂਪਰੇਚਰ ਵੱਧਦਾ ਜਾ ਰਿਹਾ, ਤਾਂ ਇਸ ਦੇ ਨਾਲ ਹੀ ਡਾਕਟਰਾਂ ਨੇ ਵੀ ਸਲਾਹ ਦਿੱਤੀ ਹੈ ਵੀ ਲੋੜ ਵੇਲੇ ਹੀ ਆਪਣੇ ਘਰੋਂ ਬਾਹਰ ਨਿਕਲੋ ਜੇ ਜ਼ਰੂਰੀ ਕੰਮ ਹੋਵੇ। ਖਾਸ ਕਰਕੇ ਬੱਚੇ ਤਾਂ ਬਜ਼ੁਰਗਾਂ ਨੂੰ ਘਰੋਂ ਇਸ ਗਰਮੀ ਦੇ ਵਿੱਚ ਬਾਹਰ ਬਿਲਕੁਲ ਜਾਣ ਤੋਂ ਮਨਾਹੀ ਰੱਖੋ, ਕਿਉਂਕਿ ਇਹ ਜਿਹੜੀ ਗਰਮੀ ਹੈ ਉਹ ਤੁਹਾਡੀ ਸਿਹਤ ਲਈ ਕਾਫੀ ਹਾਨੀਕਾਰਕ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।